ਐਂ ਆ ਵੀਰ ਜੀ, ਮੈਂ ਨਾ ਜਿਵੇਂ ਇੱਥੇ ਮੈਨੂੰ 20 ਸਾਲ ਦੇ ਕਰੀਬ ਹੋਣ ਵਾਲੇ ਆ।
ਓਕੇ।
ਠੀਕ ਹੈ ਕਿ ਨਹੀਂ? ਸਾਹਮਣੇ ਵੀ ਆਪਣਾ ਕਲੀਨਿਕ ਆ, ਚਲੋ ਪਹਿਲਾਂ ਸ਼ੁਰੂ ਉੱਥੋਂ ਕਰਿਆ ਸੀ, ਰੱਬ ਦੀ ਕਿਰਪਾ ਨਾਲ ਉਹ ਵੀ ਛੱਡਿਆ ਨਹੀਂ ਹਜੇ।
ਠੀਕ ਹੈ ਜੀ।
ਮੇਰਾ ਕਹਿਣ ਦਾ ਮਤਲਬ, ਆਪਾਂ ਕਦੇ ਕਿਸੇ ਨੂੰ ਕੋਈ ਬੰਦਾ ਐਂ ਨਹੀਂ ਆ ਕੇ ਕਹਿ ਸਕਦਾ ਵੀ ਕਿਸੇ ਤੋਂ ਨਜਾਇਜ਼ ਜਾਂ ਕਿਸੇ ਨੂੰ ਮਿਸਗਾਈਡ ਕਰਿਆ ਹੋਵੇ। ਜਾਇਜ਼ ਹੀ ਵੀਰੇ ਪੈਸੇ ਲਈਦੇ ਆ। ਬਿਲਕੁਲ। ਤੇ ਸਹੀ ਟ੍ਰੀਟਮੈਂਟ ਕਰੀਦਾ। ਜੇ ਮੇਰੇ ਕੋਈ ਵੱਸੋਂ ਬਾਹਰ ਹੋਵੇ, ਕੋਈ ਆਪਰੇਟ ਵਾਲਾ ਹੋਵੇ, ਉਹੀ ਮੈਂ ਭੇਜਦਾ। ਅਦਰਵਾਈਜ਼ ਮੈਂ ਮਤਲਬ ਕਿਸੇ ਨੂੰ ਖਰਾਬ ਕਰਨ ਵਾਲਾ ਕੰਮ ਨਹੀਂ ਕਰਿਆ।
ਸਲਾਹ ਸਹੀ ਦਿੰਦੇ ਹੋ ਤੁਸੀਂ।
ਸਹੀ ਸਲਾਹ।
ਮੈਨੂੰ ਵੀ ਇੰਨੇ ਟਾਈਮ 'ਚ ਮੈਨੂੰ 3-4 ਸਾਲ ਹੋ ਗਏ ਤੁਹਾਡੇ ਕੋਲੇ ਆਉਂਦਿਆਂ ਨੂੰ।
ਤੁਸੀਂ ਵੀ ਆਉਂਦੇ ਹੋ ਹੁਣ, ਰੱਬ ਦੀ ਬਿਲਕੁਲ, ਬਿਲਕੁਲ।
ਹੁਣ ਆਪਾਂ ਨੂੰ ਇੰਨੇ ਟਾਈਮ ਦਾ ਜੀ ਤੇ ਬੰਦੇ ਦਾ ਭੇਤ ਪੈ ਹੀ ਜਾਂਦਾ। ਆਪਾਂ ਦੇਖ ਲਓ, ਇੰਨੇ ਟਾਈਮ ਬਾਅਦ ਤੁਹਾਡੀ ਵੀਡੀਓ ਪਾ ਰਹੇ ਆ। ਜੇ ਆਪਾਂ ਉਦਾਂ ਬਿਨਾਂ ਪਰਖੇ ਪਾਉਣੀ ਹੁੰਦੀ, ਆਪਾਂ ਪਹਿਲਾਂ ਹੀ ਪਾ ਦੇਣੀ ਸੀਗੀ।
ਵੀਰੇ, ਬਿਲਕੁਲ।
ਤੇ ਐਵੇਂ ਉਹੋ ਜਿਹੇ ਬੰਦਿਆਂ ਦੀ ਉਹ ਕਰਦੇ, ਜੇ ਪ੍ਰਮੋਸ਼ਨ ਵੀ ਕਰਦੇ ਆ ਪੈਸੇ, ਮੈਂ ਉਹ ਵੀ ਨਹੀਂ ਕਰਦਾ ਜਿਹੜਾ ਬੰਦਾ ਕੋਈ ਦੂਜੇ ਲੋਟ ਹੁੰਦੇ ਨੇ ਨਾ।
ਨਹੀਂ, ਨਹੀਂ, ਬਿਲਕੁਲ,
ਹਾਂ, ਜਿਹੜੇ ਬੰਦੇ ਨੂੰ ਪਰਖ ਲਈਦਾ ਵੀ ਬੰਦਾ ਵਧੀਆ ਵਾ। ਤੇ ਭਰਾਵੋ, ਜਿਵੇਂ ਪਹਿਲਾਂ ਵੀ ਮੈਂ ਗੱਲ ਜ਼ਿਕਰ ਕਰਿਆ ਵੀਡੀਓ 'ਚ ਵੀ ਪਹਿਲੀ ਗੱਲ ਆ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਕੋਈ ਵੀ ਸਮੱਸਿਆ ਨਾ ਆਵੇ ਕਿਸੇ ਨੂੰ। ਪਰ ਮਸ਼ੀਨਰੀ ਆ ਜਿਵੇਂ ਆਪਣੀ ਗੱਡੀਆਂ ਦੀ ਤਰ੍ਹਾਂ, ਮਤਲਬ ਕੋਈ ਨਾ ਕੋਈ ਸਮੱਸਿਆ ਸਰੀਰ ਨੂੰ ਚੱਲਦੇ ਨੂੰ ਆਈ ਜਾਂਦੀ ਆ। ਜ਼ਿਆਦਾਤਰ ਜਿਹੜੇ ਪਲੇਅਰ ਨੇ ਗਰਾਊਂਡ 'ਚ ਜਾਂਦੇ ਨੇ, ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈ ਨਾ ਬਈ। ਉਸ ਕਰਕੇ ਜੇ ਕਿਸੇ ਵੀ ਭਰਾ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਜਰੂਰ ਤੁਸੀਂ ਮਤਲਬ ਵੀਰ ਦੀ ਸਲਾਹ ਲਿਓ ਆ ਕੇ। ਤੇ ਤੁਹਾਨੂੰ ਆਪਾਂ ਪਹਿਲਾਂ ਜਿਹੜਾ ਫੋਨ ਨੰਬਰ, ਐਡਰੈਸ ਆ ਸਾਰਾ ਦੱਸਤਾ ਤੇ ਵੀਡੀਓ ਆਪਾਂ ਲਾਸਟ 'ਚ ਵੀ ਤੁਹਾਡਾ ਨੰਬਰ ਉਹ ਕਰ ਦਿਆਂਗੇ, ਠੀਕ ਹੈ ਜੀ?
ਜੀ, ਜੀ, ਜੀ,
ਤੇ ਕਿਉਂਕਿ ਵੱਡੀ ਮੈਨੂੰ ਗੱਲ ਇਹ ਲੱਗੀ ਵੀ ਜਿੰਨੇ ਵੀ ਖਿਡਾਰੀ ਮੈਂ ਤੁਹਾਡੇ ਕੋਲ ਭੇਜੇ, ਉਹਨਾਂ ਨੇ ਦੱਸਿਆ, ਉਹਨਾਂ ਕਹਿੰਦੇ ਵੀ ਸਲਾਹ ਸਹੀ ਦਿੱਤੀ ਆ।
ਜੀ, ਜੀ, ਜੀ। ਨਹੀਂ, ਸਲਾਹ ਸਹੀ ਦਿੱਤੀ, ਕਿਸੇ ਨੂੰ ਕਦੇ ਮਿਸਗਾਈਡ ਨਹੀਂ ਕਰਦੇ ਵੀਰ ਜੀ।
ਕਿਉਂਕਿ ਯਾਰ ਮਤਲਬ ਇਹ ਜਿਹੜੀ ਗੱਲ ਹੁੰਦੀ ਹੈ ਵੀ ਐਵੇਂ ਕਿਸੇ ਦੀ ਪੈਸੇ ਲੈ ਕੇ ਉਹ ਕਰਕੇ ਮੁੜ ਕੇ ਲੋਕ ਉੱਥੇ ਲਾਈਨਾਂ ਲੱਗੀ ਜਾਂਦੀਆਂ ਨੇ ਨਾ, ਮਤਲਬ ਮਸ਼ਹੂਰੀ ਕਰਕੇ ਮੁੜ ਕੇ ਠੱਗੀ ਜਾਂਦੇ ਨੇ ਲੋਕ ਉਹ।
ਹਾਂਜੀ, ਹਾਂਜੀ।
ਮਤਲਬ ਉਹ ਗੱਲ ਜਦੋਂ ਮੈਂ ਦੇਖੀ 2-3 ਸਾਲਾਂ 'ਚ ਨਹੀਂ ਸੀ ਤੁਹਾਡੇ 'ਚ, ਬਿਲਕੁਲ। ਤਾਂ ਮੈਂ ਆਪਣੇ ਮਤਲਬ ਲਾਈਵ 365 ਤੇ ਤੁਹਾਡੀ ਅੱਜ ਵੀਡੀਓ ਮੈਂ ਕਿਹਾ ਯਾਰ ਪਾਈਏ ਭਰਾ ਦੀ ਮਤਲਬ।
ਬੜੀ ਮਿਹਰਬਾਨੀ ਭਾਈ ਤੁਹਾਡੀ, ਬੜੀ ਮਿਹਰਬਾਨੀ।
ਬਾਕੀ ਆਪਾਂ ਫੇਰ ਤੰਦਰੁਸਤੀ ਦੀ ਅਰਦਾਸ ਕਰਦੇ ਆਂ ਵੀ ਪ੍ਰਮਾਤਮਾ ਤੰਦਰੁਸਤੀ ਬਖਸ਼ੇ।
ਬਿਲਕੁਲ, ਬਿਲਕੁਲ।
ਕਹਿੰਦੇ ਹੁੰਦੇ ਵੀ ਡਾਕਟਰਾਂ ਕੋਲੇ ਜਾਣਾ ਨਾ ਪਵੇ, ਹਨਾ, ਪਰ ਚਲੋ ਕਦੇ ਨਾ ਕਦੇ ਤਾਂ ਫਿਰ ਲੋੜ ਪੈਂਦੀ ਆ ਤੁਹਾਡੀ, ਹਨਾ।
ਹਾਂਜੀ, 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 ਹਾਂਜੀ।
ਤੇ ਆਹ ਕੀ ਐਕਸਰਾ?
ਇਹ ਹਾਂ, ਇਹ ਇਹਨਾਂ ਦਾ ਐਕਸਰਾ ਮੈਂ ਦੇਖ ਰਿਹਾ ਜੀ ਮੈਂ, ਬਸ ਉਹ ਫ੍ਰੈਕਚਰ ਆਇਆ ਹੋਇਆ।
ਠੀਕ ਹੈ। ਇਹ ਆਪਣੇ ਵੀਰ ਖਾਨ ਹੱਡੀਆਂ ਦੇ ਮਾਹਰ ਡਾਕਟਰ ਨੇ ਜੀ, ਤੇ ਆ ਇਹਨਾਂ ਦਾ ਹੈਗਾ ਮੋਬਾਈਲ ਨੰਬਰ, ਨੋਟ ਕਰ ਲਓ। ਤੇ ਬਿਲਕੁਲ ਜਿਹੜਾ ਆਹ ਰੋਡ ਆ ਲੁਧਿਆਣਾ ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਆਪਣੇ ਡੇਹਲੋਂ ਮਲੇਰਕੋਟਲਾ ਰੋਡ ਆ ਜਿਹੜਾ ਇਹ, ਤੇ ਇੱਧਰ ਹੈਗਾ ਲੁਧਿਆਣਾ। ਪਹਿਲੀ ਗੱਲ ਆ ਵੀ ਰੱਬ ਕਦੇ ਲੋੜ ਨਾ ਪਾਵੇ ਇਸ ਤਰ੍ਹਾਂ ਦੀ, ਪਰ ਫਿਰ ਵੀ ਚਲੋ ਮਸ਼ੀਨਰੀ ਆ ਜਿਵੇਂ ਉਸੇ ਤਰ੍ਹਾਂ ਹੀ ਆਪਣੇ ਸਰੀਰ ਨੇ ਤੇ ਕੋਈ ਨਾ ਕੋਈ ਸਮੱਸਿਆ ਮਾੜੀ ਮੋਟੀ ਆ ਹੀ ਜਾਂਦੀ ਆ। ਤੇ ਜੇ ਕਦੇ ਲੋੜ ਪਵੇ ਤੁਸੀਂ ਇਹਨਾਂ ਕੋਲ ਜਦੋਂ ਮਰਜ਼ੀ ਆਓ, ਆਪਣੇ ਮਿੱਤਰ ਨੇ ਖਾਨ ਹੱਡੀਆਂ ਦੇ ਮਾਹਰ ਡਾਕਟਰ, ਤੇ ਬਹੁਤ ਵਧੀਆ ਸਲਾਹ ਦਿੰਦੇ ਨੇ। ਤੇ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਤੁਹਾਡੇ ਬਾਰੇ ਦੱਸਿਆ ਹੋਇਆ। ਜੀ, ਜੀ। ਤੇ ਵੀ ਭਾਈ ਉੱਥੇ ਜਾਇਆ ਕਰੋ ਤੇ ਆਉਂਦੇ ਵੀ ਨੇ ਆਪਣੇ ਭਰਾ, ਤੇ ਕਿਸੇ ਨੇ ਕੋਈ ਉਲਾਂਭਾ ਨਹੀਂ ਦਿੱਤਾ ਅਜੇ ਤੱਕ।
ਨਹੀਂ, ਨਹੀਂ, ਬੜੀ ਮਿਹਰਬਾਨੀ।
ਠੀਕ ਹੈ ਜੀ।
ਠੀਕ ਹੈ ਸਰ, thank you, thank you.